ਦਿਲ ਦੀਆਂ ਕੁਆਲ ਸੜਾਵਾਂ ਤੋਰ ਤੂੰ ਤੇ ਆ ਇਨਾਮ ਹਰ ਮਨ ਪ੍ਰੇਮ ਹਰ ਮਨ ਪ੍ਰੇਮ ਕਿਹਦੀ ਲੋੜ ਪਿਆਰ ਤਿੰਨ ਸਾਲ ਹੋ ਗਏ ਦਿਆਂ ਨੂੰ ਇਧਰ ਆ ਹਰ ਹਰ ਪ੍ਰੇਮ ਕੀ ਕਰਵਾ ਨਸ਼ਾ ਕਿੱਲਾ ਹੋਏ ਤੇ ਜ਼ਿਆਦਾ ਨਹੀਂ ਹੈ ਇਸ ਤਰ੍ਹਾਂ ਨਸ਼ਾ ਗੋਲੀ ਗੋਲੀ ਖਾਣ ਲੱਗਾ ਸੀ ਅੱਜ ਕਿਸ ਤਰ੍ਹਾਂ ਹੈ ਅੱਜ ਬਸ ਦਾਖਲ ਕੀਤਾ ਵਾ ਸੀ ਮੱਝ ਕਰਕੇ ਹਾਂ ਜੀ ਉਹ ਵੀ ਤੇ ਸਰਦਾਰ ਜੰਮੇਲਾ ਆ ਰਿਹਾ ਆ ਨਵੀਂ ਹਰ ਚੁੱਭੇ ਬਬਰ ਸਾਡਾ ਬਣੂ ਦੇਖਦੇ ਪੈ ਵਿਰਕੀ ਬਣ ਰਿਹਾ ਹਾਂ ਹਾਂ ਜੀ ਕੀ ਕਹਿਣਾ ਸਰਕਾਰਾਂ ਨਸ਼ਾ ਬੰਦੋਣਾ ਚਾਹੀਦਾ ਹੈ ਹਾਂ ਮਾਵਾਂ ਦੇ ਘਰ ਤੇ ਜਾਂਦੀ ਹਾਂ ਜੀ نے کٹے گوالیاں جب رکھن یہ پتا نہیں کتوں لیا پسطالو لیا کہ کتوں لیا دا بس ایک گولی کر لیے ਗੋਲੀ ਸੀ ਉਹਨੇ ਕੀ ਪਤਾ ਕੀ ਕੀਤਾ ਜੇ ਤਾਂ ਘਾਲ ਤਾ ਢਿਲਾ ਵਾ ਤੁਹਾਨੂੰ ਪਤਾ ਲੱਗਾ ਹਾਂ ਨਸ਼ੇ ਕਰ ਨਸ਼ੇ ਕਰਨ ਇਹਨਾਂ ਕੋ ਵਿਕਦਾ ਵਿਕ ਤਾਂ ਕਿ ਗੋਲੀਆਂ ਵਿਕਦੀਆਂ ਹੀ ਪਈਆਂ ਨੇ ਸਾਹ ਵੇਚੀ ਜਾਂਦੇ ਨੇ ਕੋਈ ਸਰਕਾਰ ਦੀ ਕੋਈ ਨਹੀਂ ਸਰਕਾਰ ਆਪ ਖੋਲੀ ਬੈਠੇ ਨਾ ਪਸਤਾਲਾ ਚ ਸਰਿੰਜਾਂ ਵੀ ਫਰੀ ਨੇ ਤੇ ਗੋਲੀਆਂ ਵੀ ਫਰੀ ਨੇ ਬੜੇ ਟਵਾਰ ਕੇ ਮਾਮਾ ਦੇ ਪੁੱਤਰ ਬੜੇ ਤਾਂ ਵੀ ਸਾਰਾ ਹੋਣ ਲੱਗਾ ਹੈ ਉਹ ਵੀ ਨਸਾ ਰੋਕ। ਮੁੰਡੇ ਮੇਰੇ ਦੇ। ਇੱਕੋ ਕਾਕਾ ਹੀ। ਆ ਬਾਈ ਮੁੰਡਾ ਵਿਆਹ ਵੇ ਕੋਈ ਨਾ ਕਾਕਾ ਹੈਗਾ। ਕੀ ਮਾਕੇ ਕਰਦਾ ਨਸ਼ਾ ਬੰਦ ਹੋਣਾ ਚਾਹੀਦਾ ਹੈ। ਮਾਮਾ ਦੇ ਪੁੱਤਰ ਟੁੱਰੀ ਜਾਂਦੇ ਨੇ ਲੜਿਆ ਦੇ। ਸੇਵੇਂ ਹੀ ਬੜੇ ਜਾਂਦੇ ਨੇ ਆ ਕਿ ਦਿਨ ਚਾਰ ਚਾਰ ਹੀ ਬੜੇ ਜਾਂਦੇ ਨੇ। ਕਿੱਥੇ ਆਪਾਂ ਨਹੀਂ ਬਹਿਨੇ ਆ। ਕੋਈ ਨਿਕਾਰੀ ਕਾਰਵਾਈ ਕੋਈ ਨਹੀਂ ਹੁੰਦੀ ਭਾਈ। बागे होई ਲੋਕਾਂ ਦੇ ਮਾਵਾ ਤੇ ਬੱਚੇ ਬਾਜ ਜਾਵਣ ਹੋਰ ਕੀ ਕੰਮ ਤੋਂ ਬਾਹਰ ਆਜੋ ਨਾ ਚੇ ਤੂੰ ਬੰਦ ਹੋ ਜਾਵੇ ਨਾ ਛੜ ਵੀ ਕਦਾ ਪਏ ਕੀ ਨਾਮ ਤੁਹਾਡਾ ਮੇਰੇ ਨਾ ਕਰਤਾਰ ਸਿੰਘ ਜੀ ਕਿੱਥੇ ਰਹਿੰਦੇ ਪਿੰਡ ਜੱਲੂ ਕਾ ਗੱਟੀ ਰਿਲੇ ਕੀ ਗੱਲ ਬਾਤ ਹੋਈ ਬਾ ਗੱਲ ਬਾਤ ਇਹ ਪਹਿਲਾਂ ਇਹਨੂੰ ਤਕਲੀਫ ਹੋਈ ਸੀ ਨਖੇ ਦੇ ਖਾਤਰ ਤੇ ਅਸੀਂ 4-5 ਲੱਖ ਰੁਪਏ ਭੇਲੇ ਲਾਤੇ ਆਏ ਜਦੋਂ ਕਿ ਨਾ ਹੁਣ ਸਾਨੂੰ ਪਤਾ ਲੱਗਿਆ ਬਾਜਗਾ ਚੰਗਾ ਬੜਾ ਅਸੀਂ ਕਮਜ਼ੋਰ ਹੁੰਦੇ ਇਹਨਾਂ ਚੱਕਰ ਕੀਏ گولی سب لاندے پتہ نہیں بیر لاندے کی لا لاندے پیسے پتہ ہی لگ رہا جی کل کہندا مینوں ساتھ چڑھدا ہے سو پیسہ تے بہت لایا بچا لیندا ہے کل لڑا گھرے ماڑا مٹا لڑیا ہے لڑن دے خاطر میں بلا دے نی پہ میڈے بندے بلا تو لڑ گا کسی بیٹھی سیویاں بنا دیو کھاؤ سیویاں کھا دیا ادھر سا میں بہو بھی آ گیا پتا ہی نہیں گوڑیاں ٹی لے پتا نہیں لگتا گھر اڈے گئے گئے بابا چٹی چلے پیشاب چلے ہاں جی بس میڑ بگڑ گئے پچھا نہیں مڑے پی ਇਹ ਉਮਰ ਹਾਰੀ ਵੀ ਸਾਰੇ ਆ ਨਿੱਕੇ ਜਿਹੇ ਬੱਚੇ ਦੇਖੋ ਪਹਿਲਾਂ ਛੋਟੇ ਜਿਹੇ ਬੱਚੇ ਸਰਕਾਰਾਂ ਜਨਰੇਟਰ ਆਉਂਦੇ ਸਰਕਾਰਾਂ ਅਜੇ ਤੱਕ ਨਾਤ ਨਹੀਂ ਪਾਈ ਨਹੀਂ ਬਿਲਕੁਲ ਸਰਕਾਰਾਂ ਕਿ ਨਸਰ ਜਾਣੀਆਂ ਆ ਚੋਣਾ ਆਉਂਦੀ ਬਿਨ ਵਿੱਚੇ ਫੇਰ ਚੱਲੀ ਜਾਂਦੇ ਨੇ ਅਸਲਾ ਹੀ ਨਹੀਂ ਜਮਾ ਕਰਾਇਆ ਉਹਨਾਂ ਕਿਸੇ ਨੂੰ ਘਾਣ ਲੈਣਾ ਇਹਨਾਂ ਘਾਣ ਵੇਲੇ ਸਰਕਾਰਾਂ ਨੇ ਕੀ ਕਰਨਾ ਜੀ ਸਾਰੇ ਆ ਸਰਕਾਰਾਂ ਸਾਰੇ ਆ ਗੋਲੀ ਸਿੱਕਾ ਚੱਲ ਰਿਹਾ ਸਾਰਾ ਕੁਝ ਹੀ ਸਾਰੇ ਆ ਕੀ ਨਾਮ ਤੁਹਾਡਾ ਹੈ ਵੀਰ ਸਿੰਘ ਹੈ ਜੀ ਮੇਰਾ ਇੱਥੇ ਜੱਲੋ ਕੀ ਮੋੜ ਤੇ ਰਹਿਣ ਵਾਲੇ ਆਂ ਜੀ ਇਹਦਾ ਬੁਢਾ 20 22 ਸਾਲਾਂ ਦਾ ਕਿਸ ਤਰ੍ਹਾਂ ਮੋੜ ਹੈ ਇਹ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਿਆ ਸੀ ਨਸ਼ੇ ਕਰਨ ਇਹਨਾਂ ਦੀ ਮੌਤ ਹੀ ਹੈ ਹਾਂਜੀ ਬਹੁਤ ਜ਼ਿਆਦਾ ਜੀ ਕੋਈ ਸਰਕਾਰਾਂ ਨੇ ਠੱਲ ਹੈ ਜੀ ਰੱਖੀ ਪਾ ਜੀ ਨਹੀਂ ਜੀ ਸਰਕਾਰਾਂ ਨੂੰ ਅਸੀਂ ਵੋਟਾਂ ਹੀ ਇਸ ਕਰਕੇ ਬਦਲਾਅ ਹੀ ਇਸ ਕਰਕੇ ਲਿਆਂਦਾ ਸੀ ਕਿ ਨਸ਼ਾ ਬੰਦ ਹੋਵੇ ਕਾਂਗਰਸ ਆਕਾਲੀਆ ਨੂੰ ਤਾਂ ਹੀ ਭਜਾਇਆ ਸੀ ਕਿ ਆਮ ਆਦਮੀ ਪਾਰਟੀ ਕੁਝ ਕਰੂਗੀ ਪਰ ਇਹਨਾਂ ਨੇ ਤਾਂ ਉਹਨਾਂ ਤੋਂ ਵੀ ਹੱਦ ਲਾਤੀ ਉਸ ਤੋਂ ਨਹੀਂ ਜੀ ਦੁਗਣਾ ਵਧਿਆ ਘਟਿਆ ਨਹੀਂ ਕਿੰਨੇ ਕ ਮਾਮਾ ਦੇ ਪੁੱਤ ਜਿਹੜੇ ਮਾਮਾ ਦੇ ਪੁੱਤ ਜੀ ਕਈ ਸੈਂਕੜੇ ਤੁਸੀਂ ਸ਼ਾਮ ਨੂੰ ਵੇਖ ਲੋਗੇ ਇੱਥੇ ਕਈ ਤਾਂ ਵਿਚਾਰੇ ਕਮਲੇ ਹੋਏ ਫਿਰਦੇ ਸੜਕਾਂ ਤੇ ਤੁਰੇ ਫਿਰਦੇ ਨੇ ਨਸ਼ੇ ਦੀ ਭਾਲ ਚ ਤੁਰੇ ਫਿਰਦੇ ਨੇ ਹਾਂਜੀ ਬਹੁਤ ਜ਼ਿਆਦਾ ਹੁਣ ਵੇਖ ਲੋ ਤੁਹਾਡੇ ਸਾਹਮਣੇ ਹੀ ਆ ਕੋਈ 18 19 ਸਾਲ ਦੀ ਕੁੜੀ ਹੈ ਇੱਕ ਬੱਚਾ ਛੋਟਾ ਤੇ ਇਸ ਤਰ੍ਹਾਂ ਹੀ ਹੋ ਜਾਂਦਾ ਜੀ ਬਹੁਤ ਜ਼ਿਆਦਾ ਮੜਾ ਹਾਲ ਹੈ ਪੰਜਾਬ ਦਾ ਇਸ ਕਰਕੇ ਲੋਕ ਇਸ ਡਰ ਤੋਂ ਹੀ ਲੋਕ ਬਾਹਰ ਨੂੰ ਭੱਜ ਰਹੇ ਨੇ 30-30 ਲੱਖ ਰੁਪਏ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਸਾਰੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਸਾਡਾ ਬੱਚਾ ਕਿਵੇਂ ਨਾ ਕਿਵੇਂ ਬਚੇ ਇੱਥੇ ਬਹੁਤ ਜ਼ਿਆਦਾ ਸਾਡੇ ਪਹਿਲਾਂ ਤਾਂ ਇਸ ਇਲਾਕੇ 'ਚ ਜੋ ਕੋਈ ਨਹੀਂ ਬਾਹਰ ਗਿਆ ਸੀ ਅੱਜ ਸੈਂਕੜੇ ਬੱਚੇ ਜਿਹੜੇ ਆ ਬਾਹਰ ਚਲੇ ਗਏ ਇਹ ਨਸ਼ੇ ਦੇ ਡਰ ਤੋਂ ਕਿ ਸਾਡਾ ਮਾਂ ਪਿਓ ਨੂੰ ਇਹ ਡਰ ਹੈ ਕਿ ਸਾਡਾ ਨਸ਼ੇ ਜੇ ਬੱਚਾ ਨਸ਼ੇ 'ਚ ਫਸ ਗਿਆ ਤੇ ਇਹ ਮਰ ਜਾਊਗਾ ਇਸ ਕਰਕੇ ਲੋਕਾਂ ਨੇ ਇਹੀ ਕੰਮ ਕੀਤਾ ਕਿ ਆਪਣੀਆਂ ਜ਼ਮੀਨਾਂ ਵਿੱਚੋਂ ਇੱਥੋਂ ਜਿੰਨੀਆਂ ਜੋ ਵੀ ਹੈ ਤੇ ਬਾਹਰ ਭੇਜ ਦਿਓ ਬੱਚੇ। ਬਹੁਤ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਥੱਲ ਪੜੀ ਗਈ ਹੈ। ਵੇਖੋ ਜੀ ਸਰਕਾਰ ਨੂੰ ਤਾਂ ਅਸੀਂ ਵੋਟਾਂ ਤਾਂ ਹੀ ਪਾਈਆਂ ਸੀ ਨਾ। ਬਦਲਾਅ ਤਾਂ ਹੀ ਲਿਆਂਦਾ ਸੀ ਕਿ ਨਸ਼ੇ ਤੇ ਠੱਲ ਪਵੇ ਜਾਂ ਸਾਡਾ ਜੋ ਵੀ ਸਾਡੇ ਹੱਕ ਨੇ ਸਾਨੂੰ ਦਿੱਤੇ ਜਾਣ ਪਰ ਜੋ ਅੱਗੇ ਤੋਂ ਵੀ ਜ਼ਿਆਦਾ ਦੁਗਣਾ ਕੰਮ ਹੋ ਗਿਆ। ਬਹੁਤ ਬਹੁਤ ਬੁਰਾ ਹਾਲ ਹੈ ਜੀ ਪੰਜਾਬ ਦਾ ਬਹੁਤ ਬੁਰਾ ਹਾਲ ਹੈ।